ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਨੈਕਸਟ ਇਨਟੇਕ ਹੈ ਜਿਹੜਾ Australia ਦਾ, ਉਹ ਕਿਸ ਤਰ੍ਹਾਂ ਦਾ ਰਹੇਗਾ, ਕਿਉਂਕਿ ਸਟੂਡੈਂਟਸ ਬਹੁਤ ਜ਼ਿਆਦਾ ਕਨਫਿਊਜ਼ ਵੀ ਨੇ ਔਰ ਸਟੂਡੈਂਟਸ ਨੂੰ ਕਈ ਤਰ੍ਹਾਂ ਦੀਆਂ ਚਿੰਤਾਵਾਂ ਨੇ refusal ਜਾਂ ਸਕਸੈਸ ਰੇਟ ਨੂੰ ਲੈ ਕੇ। ਇਹਦੇ ਉੱਪਰ ਪੂਰੀ ਜਾਣਕਾਰੀ ਸਾਡੇ ਨਾਲ ਸਨੇਹਾ ਮੈਡਮ ਸਾਂਝੀ ਕਰਨਗੇ। ਬਹੁਤ ਸਵਾਗਤ ਹੈ ਜੀ। ਮੈਂ ਚਾਹੂੰਗਾ ਕਿ ਕਰੋ ਪੂਰੀ ਕਲੈਰਿਟੀ।
ਸੋ Australia study visa ਆਉਣ ਵਾਲੇ ਟਾਈਮ ਦੇ ਵਿੱਚ ਇਨਟੇਕ ਕਿੱਦਾਂ ਦਾ ਰਹੇਗਾ? ਸਾਰੇ ਸਟੂਡੈਂਟਸ ਡਰੇ ਹੋਏ ਆ, ਚਾਹੇ ਅੱਛੀਆਂ Profiles ਆ, ਚਾਹੇ ਵੀਕ Profiles ਆ। ਕੀ ਰਿਐਲਿਟੀ ਆ, ਕੀ ਸਿਨੈਰੀਓ ਆ? ਕਿਉਂਕਿ ਅਕਤੂਬਰ ਨੇ ਡਰਾਤਾ ਨਵੰਬਰ ਇਨਟੇਕ ਵਾਲਿਆਂ ਨੂੰ। ਸੋ ਦੇਖੋ, ਰੂਲਸ ਬਦਲ ਗਏ ਆ। ਸੋ ਰੂਲਸ ਬਦਲੇ ਆ, ਸਿਰਫ ਤੇ ਸਿਰਫ ਕੰਟਰੀ ਦਾ ਲੈਵਲ ਚੇਂਜ ਹੋਇਆ ਵਾ। ਉਹਨਾਂ ਇੱਕ ਹੋਪ ਸੀਗੀ ਔਰ ਉਹ ਅੱਜ ਵੀ ਹੈਗੀ ਆ, ਕਿਉਂਕਿ ਲੈਵਲ ਇੰਪਲੀਮੈਂਟ ਹੋਇਆ। ਇਹ ਫਾਈਲਸ ਪਹਿਲੇ ਕਈਆਂ ਦੀਆਂ ਲੱਗੀਆਂ ਹੋਈਆਂ ਸੀ ਔਰ ਕਈਆਂ ਨੇ ਪ੍ਰੋਫਾਈਲ ਲੋ ਤੇ ਲਗਾਈਆਂ, ਕਿਉਂਕਿ ਇੱਕ ਐਡ ਬਹੁਤ ਚੱਲੀ, without funds, without I E L T S, you Australia open ਹੋ ਗਿਆ। ਸੋ ਉਹਦੇ ਚ ਮਿਸਗਾਈਡ ਸਟੂਡੈਂਟਸ ਬਹੁਤ ਹੋ ਗਏ। ਬਟ ਹੁਣ ਸਟੂਡੈਂਟ ਅਵੇਅਰ ਆ ਫੈਬਰੂਅਰੀ ਇਨਟੇਕ ਲਈ, ਮਾਰਚ ਅਪ੍ਰੈਲ ਇਨਟੇਕ ਲਈ। ਸੋ ਇੱਕ ਚੀਜ਼ ਮੈਂ ਕਹੂੰਗੀ ਕਿ ਆਪਣਾ ਪ੍ਰੋਵਿੰਸ, ਸੌਰੀ, ਆਪਣੀ ਲੋਕੇਸ਼ਨ ਨੂੰ ਪ੍ਰੈਫਰੈਂਸ ਨਾ ਦਿਓ, ਕਿਉਂਕਿ ਬਹੁਤ ਸਟੂਡੈਂਟ ਸਾਡੇ ਕੋਲ ਆ ਰਹੇ, ਉਹ ਲੋਕੇਸ਼ਨ ਨੂੰ ਪ੍ਰੈਫਰੈਂਸ ਦਿੰਦੇ ਆ। ਸੋ ਪ੍ਰੈਫਰੈਂਸ ਉਹਨੂੰ ਦਿਓ ਜਿੱਥੇ ਤੁਹਾਡਾ visa ਨਿਕਲ ਜਾਏ ਔਰ university ਦੇ ਲੈਵਲ ਤੇ ਜਿਹੜਾ ਹੈਗਾ ਵਾ, ਉਹ ਤੁਸੀਂ Compromise ਨਹੀਂ ਕਰਨਾ। ਅਗਰ ਕੰਟਰੀ ਲੈਵਲ ਟੂ ਤੇ ਆ ਤਾਂ ਤੁਹਾਡੀ university ਵੀ ਵਨ ਔਰ ਟੂ ਹੋਣੀ ਚਾਹੀਦੀ ਹੈ। ਕੋਸ਼ਿਸ਼ ਕਰੋ ਵਨ ਹੀ ਹੋਵੇ। ਸੋ ਵਨ ਲੈਵਲ ਦੀ university ਜਾਂ college ਦੀ ਗੱਲ ਕਰੀਏ ਤਾਂ ਉਹਦੀਆਂ ਰਿਕੁਆਇਰਮੈਂਟਸ ਹੁੰਦੀਆਂ ਵਾ। ਸੋ ਵੀਹ ਪੱਚੀ ਪੈਂਹਠ ਤੋਂ ਅਬਵ ਆ, ਕੋਰ ਸਬਜੈਕਟ ਪੈਂਹਠ ਆ, ਉਹ ਉਹਨੂੰ ਆਪਾਂ ਕਰੀਮ ਨਹੀਂ ਕਵਾਂਗੇ, ਉਹਨੂੰ ਵੀ ਅਸੀਂ ਐਵਰੇਜ ਕਵਾਂਗੇ। ਕਰੀਮ ਤਾਂ ਆਪਾਂ ਸੱਤਰ ਅੱਸੀ ਪਰਸੈਂਟ ਵਾਲੇ ਨੂੰ ਕਵਾਂਗੇ। ਸੋ ਆਰਟਸ ਕਾਮਰਸ ਵਾਲੇ ਲਈ ਥੋੜ੍ਹਾ ਜਿਹਾ, ਆਰਟਸ ਲਈ ਸਪੈਸ਼ਲੀ ਡਾਊਟਫੁਲ ਹੈਗਾ ਵਾ, ਕੁਝ ਪਰਸੈਂਟੇਜ ਘੱਟ ਜਾਂਦੀ ਹੈ ਵੀਜ਼ੇ ਦੀ। ਸੋ ਪ੍ਰੋਫਾਈਲ ਟੂ ਪ੍ਰੋਫਾਈਲ ਆਪਣੀ ਅਸੈਸਮੈਂਟ ਕਰਵਾਓ, ਆਪਣਾ ਡਿਸੀਜਨ ਲਓ, ਕਿਉਂਕਿ ਦੇਖੋ, ਉਸ ਤੋਂ ਬਾਅਦ ਤੁਹਾਡਾ ਫਿਰ ਗੈਪ ਪੈ ਜਾਣਾ ਔਰ ਦੋ ਹਜ਼ਾਰ ਚੌਵੀ ਵਾਲਾ ਤਾਂ ਬਹੁਤ ਵਧੀਆ ਪ੍ਰੋਫਾਈਲ ਆ, ਤਾਂ ਹੀ ਕਰੋ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਅੱਜ ਦੇ ਐਕਸਪਰਟ ਮੌਜੂਦ ਸੀ ਔਰ ਸਕਰੀਨ ਦੇ ਉੱਪਰ ਨੰਬਰ ਹੈ, ਤੁਸੀਂ ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਹਾਸਲ ਕਰ ਸਕਦੇ ਹੋ। ਕੋਈ ਵੀ ਕਨਫਿਊਜ਼ਨ ਹੈ ਤੇ ਟੈਲੀਫੋਨ ਕਰਕੇ ਜਾਂ ਨੇੜੇ ਦੇ ਆਫਿਸ ਦੇ ਵਿੱਚ ਵਿਜ਼ਿਟ ਕਰਕੇ ਆਪਣੀ ਕਨਫਿਊਜ਼ਨ ਦੂਰ ਕਰੋ। ਉਸ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਤਾਂ ਕਿ ਤੁਹਾਡੇ ਤੋਂ ਕੋਈ ਗਲਤੀ ਨਾ ਹੋਵੇ। Thank you so much.